ਇਹ ਤਾਂ ਜਾਂ ਤੁਹਾਨੂੰ ਕੋਈ ਗੁਰਮਤਿ ਤੋਂ ਹਟਾਊ ਜਾਂ ਲੋੜ ਪੈਣੀ ਹੈ ਵੀ ਅਸੀਂ ਬੋਲਣ ਨਹੀਂ ਦੇਣੀ ਗੁਰਮਤਿ, ਪੜ੍ਹਨ ਨਹੀਂ ਦੇਣੀ, ਤੇ ਜਾਂ ਲੋੜ ਹੈ ਡਿਫੈਂਸ ਵਾਸਤੇ ਲੋੜ ਹੈ ਹਥਿਆਰ ਦੀ ਸਾਨੂੰ, ਹਮਲਾ ਕਰਨ ਵਾਸਤੇ ਥੋੜੀ ਲੋੜ ਹੈ, ਅਸੀਂ ਹਮਲਾਵਰ ਹੈਗੇ ਹੀ ਨਹੀਂ। ਆ ਸਾਡਾ ਕੀ ਕੰਮ? ਦੁਰੰਤ, ਦੁਰੰਤ ਦਾ ਨਾਸ ਕਰਨਾ, ਦੂਰੀ ਮਿਟਾਉਣੀ ਸਾਰਿਆਂ ਦੇ ਮਨ ਦੀ ਗੱਲ। ਦਾਤਾ ਦੁਰੰਤ ਪਹਿਲਾਂ ਕੌਣ ਹੈ? ਪਰਮੇਸ਼ਰ ਹੈ, ਪਰਮੇਸ਼ਰ ਖਾਲਸਾ ਹੈ। ਤੇ ਹੁਣ ਦਾਤਾ ਦੁਰੰਤ ਕੌਣ ਹੈ? ਆ ਹੁਣ ਵਾਲਾ ਖਾਲਸਾ ਹੈ। ਦਸਮ ਪਾਤਸ਼ਾਹ ਨੇ ਉਹ ਕਹਿੰਦਾ ਮੈਨੂੰ ਅੰਮ੍ਰਿਤ ਛਕਾਓ, ਆਪ ਕਹਿੰਦਾ। ਬੁੱਧੂ ਸ਼ਾਹ ਕਹਿੰਦਾ ਨਾ ਮੈਨੂੰ ਅੰਮ੍ਰਿਤ ਛਕਾ ਦਿਓ। ਦੋ ਜਵਾਈ ਆ, ਦੋ ਮੁੰਡੇ ਸ਼ਹੀਦ ਹੋ ਗਏ ਉਹਦੇ। ਮਜ਼ਾਕ ਦੀ ਗੱਲ ਨਹੀਂ ਹੈ ਕਹਿ ਦੇਣੀ ਚਾਰ ਬੰਦੇ ਘਰ ਦੇ ਸ਼ਹੀਦ ਹੋ ਜਾਣ ਭਵਾਨੀ ਸਾਹਿਬ ਦੇ ਜੰਗ ਦੇ ਵਿੱਚ। ਦੋ ਜਵਾਈ, ਦੋ ਉਹਦੇ ਮੁੰਡੇ, ਚਾਰ ਬੰਦੇ ਸ਼ਹੀਦ ਹੋ ਗਏ। ਕੋਈ ਨਹੀਂ ਉਹਨੂੰ ਪਰਵਾਹ, ਇਸ ਗੱਲ ਦੀ ਨਹੀਂ ਗੱਲ ਪਰਵਾਹ ਕੀਤੀ। ਪਰ ਕਹਿੰਦਾ ਮੈਨੂੰ ਅੰਮ੍ਰਿਤ ਦੇ ਦਿਓ। ਦੱਸ ਕੇ ਕਰਾਉਣਾ ਕਰਨਾ ਨਹੀਂ ਹੁੰਦਾ, ਅਸਲ ਤਾਂ ਕਰਦਾ ਉਹੀ ਜਿਹੜਾ ਦੱਸ ਕੇ ਕਰਾਉਂਦਾ। ਤਾਂ ਹੀ punn Pap ਨਹੀਂ ਹੈ ਭਗਤ ਮੰਨਦੇ। ਕਰਾਉਂਦਾ ਉਹ ਹੈ, ਪੁੱਠਾ ਹੋਵੇ ਜਾਂ ਸਿੱਧਾ ਹੋਵੇ, ਜਾਂ ਕਰਾਉਂਦਾ ਉਹ ਹੈ, ਫਿਰ ਸਾਨੂੰ punn Pap ਕਾਹਦਾ ਹੋਇਆ? ਆਪ ਨਹੀਂ ਕਰਦਾ, ਚਾਹੇ ਪੈਦਾ ਕਰਦਾ ਹੈ, ਚਾਹੇ ਪਾਲਣਾ ਕਰਦਾ ਹੈ, ਚਾਹੇ ਮਾਰਦਾ, ਤਿੰਨੇ ਕੰਮ ਆਪ ਤਾਂ ਕਰਦਾ ਨਹੀਂ। ਕਿ ਮਾਇਆ ਤਿੰਨਾਂ ਦੇ ਵਿੱਚ ਮਾਇਆ ਇਨਵੋਲਵ ਹੈ। ਬਈ ਕਿਸੇ ਚੀਜ਼ ਨੂੰ ਖੁਰਾਕ ਦੇਣੀ ਹੈ ਉਹ ਵੀ ਮਾਇਆ ਦੀ ਹੈ, ਪੈਦਾ ਕਰਨਾ ਤਾਂ ਵੀ ਮਾਇਆ ਸਰੀਰ ਹੈ, ਮਾਰਨਾ ਤਾਂ ਵੀ, ਤਿੰਨੇ ਕੰਮ ਆਪ ਨਹੀਂ ਕਰਦਾ, ਕਰਾਉਣਾ ਆਪਣੀ ਮਰਜ਼ੀ ਨਾਲ ਹੈ। ਇਸ ਕਰਕੇ punn Pap ਹੈ ਨਹੀਂ। ਜਿਨ੍ਹਾਂ ਨੂੰ ਪੂਰਾ ਗਿਆਨ ਉਹ ਤਾਂ ਮੰਨਦੇ ਨਹੀਂ, ਦੂਏ ਮੰਨ ਲੈਂਦੇ ਨੇ। ਉਹ ਮੰਨਦੇ ਉਹ ਵੀ ਨੇ ਵੀ ਕਰਾਉਂਦਾ ਉਹੀ ਹੈ, ਪਰ ਕਮਜ਼ੋਰ ਇੰਨੇ ਨੇ, ਉਹਨਾਂ ਦਾ ਮਨ ਇੰਨਾ ਕਮਜ਼ੋਰ ਹੈ, ਭਰੋਸਾ ਨਹੀਂ ਇਸ ਗੱਲ ਤੇ। ਮੰਨਣਾ ਹੋਰ ਗੱਲ ਹੈ, ਭਰੋਸਾ ਹੋਣਾ ਹੋਰ ਗੱਲ ਹੈ। ਭਰੋਸਾ ਕਿਉਂ ਨਹੀਂ ਹੈ ਉਹਨਾਂ ਨੂੰ? ਉਹਨਾਂ ਨੇ ਪੂਰਾ ਦਰਸ਼ਨ ਨਹੀਂ ਹੋਇਆ ਉਹਨਾਂ ਨੂੰ ਵੀ ਹਾਂ ਕਰਦਾ, ਪੂਰੀ ਤਸੱਲੀ ਨਹੀਂ ਕਰਾਈ ਉਹਨਾਂ ਦੀ ਮੱਤ ਨੇ, ਪੂਰੀ ਤਸੱਲੀ ਨਹੀਂ ਕਰਾਈ। ਦੋਹੀਂ ਪਾਸੇ ਮੱਤ ਕਹੀ ਜਾਂਦੀ ਹੈ ਉਹਨਾਂ ਦੀ, ਦੂਏ ਪਾਸੇ ਵੀ ਕਹੀ ਜਾਂਦੀ ਹੈ, punn Pap ਵੀ ਮੰਨੀ ਜਾਂਦੀ ਹੈ ਮੱਤ। ਜਿਹੜੀ ਮੱਤ ਉਹਨਾਂ ਨੇ ਪੜ੍ਹੀ ਉਹ 'ਚ punn Pap ਵੀ ਮੰਨਿਆ ਹੋਇਆ। ਸਾਡੀ ਮੱਤ 'ਚ punn Pap ਬਿਲਕੁਲ ਨਹੀਂ ਮੰਨਿਆ ਹੋਇਆ, ਪਰ ਸਾਡੇ ਜਿਹੜੇ ਟੀਕਾਕਾਰ ਨੇ punn Pap ਮੰਨਦੇ ਨੇ। ਉਹਦੀ ਵਜ੍ਹਾ ਕਿ ਪੰਡਤ ਨੇ ਅਰਥ ਕੀਤੇ ਹੋਏ ਨੇ, ਪੰਡਤ ਦੀ ਮੱਤ punn Pap ਵਾਲੀ ਹੈ। ਉਹਨੇ ਪੰਡਤ ਨੇ ਸਾਨੂੰ ਅਰਥ ਕਰਕੇ ਦੇ ਦਿੱਤੇ punn Pap ਵਾਲੇ, ਉਹਨਾਂ ਨੂੰ ਅਸੀਂ ਸੱਚ ਮੰਨਿਆ ਹੋਇਆ। ਸੰਤ ਤਾਂ punn Pap ਦੇ ਵਿੱਚੋਂ ਹੀ ਆਏ ਹੋਏ ਨੇ, ਜਿੰਨੇ ਸੰਤ ਨੇ ਮਾਲਾ ਵੀ ਲੈ ਕੇ ਆਏ ਨੇ, ਧੋਤੀ ਟਿੱਕਾ ਪਿੱਛੇ ਛੱਡਿਆ, ਧੋਤੀ ਟਿੱਕਾ ਨਹੀਂ ਸੀ ਨਾ ਰਲਦਾ। ਕਹਿੰਦੇ ਮਾਲਾ ਤੇ ਕੋਈ ਇਤਰਾਜ਼ ਨਹੀਂ, ਧੋਤੀ ਟਿੱਕਾ ਅਸੀਂ ਵੰਡ ਨਹੀਂ ਦੇਣਾ ਸਿੱਖਾਂ ਨੂੰ।
ਮਾਲਾ ਤੇ ਨਹੀਂ ਇਤਰਾਜ਼ ਕੀਤਾ ਬਹੁਤਾ, ਮਾਲਾ ਦੀ, ਹਾਲਾਂਕਿ ਮਾਲਾ ਦੀ ਖੰਡਨ ਕੀਤਾ ਹੈ ਗੁਰਬਾਣੀ ਨੇ। ਧੋਤੀ ਟਿੱਕੇ ਤਾਂ ਬਿਲਕੁਲ ਇਹ ਗੱਲ ਸੀ ਨਾ, ਪੰਡਤ ਨਾਲ ਤਾਂ ਸਿਰ ਬਾਰ੍ਹਵਾਂ ਬੈਰ ਸੀ ਨਾ ਭਗਤਾਂ ਦਾ। ਪੰਡਤ ਵਾਲੀ ਸਿਰ ਮਾਲਾ ਮਾਲਾ ਵਾੜ ਲਈ, ਮਾਲਾ ਨੇ ਵਿਚਾਰਧਾਰਾ ਖਤਮ ਕਰਤੀ। ਵਿਚਾਰਧਾਰਾ ਮਾਲਾ ਤੇ ਖੜੀ ਹੈ ਨਾ। ਦੇਖੋ, ਧੋਤੀ ਟਿੱਕੇ ਦਾ ਸਿਰਫ ਡਰੈਸ ਨਾਲ ਸੰਬੰਧ ਹੈ ਸਰੀਰ ਨੂੰ, ਮਾਲਾ ਦਾ ਸੰਬੰਧ ਹੈ ਜਾਪ ਤਾਪ ਨੂੰ। ਉਹ ਜਾਪ ਤਾਪ ਹੀ ਵਿਗਾੜਦਾ ਸਾਡਾ ਮਾਲਾ ਨੂੰ। ਮੰਤਰ ਔਰ ਤੰਤਰ ਦੋਏ ਵਿਗਾੜਤੇ। ਮੰਤਰ ਔਰ ਤੰਤਰ ਦੇ ਵਿੱਚ ਸਾਨੂੰ ਲਾਤਾ ਜਾ ਕੇ, ਰਸਤਾ ਬਦਲਤਾ ਉੱਥੋਂ। ਉਹਨਾਂ ਨੂੰ ਸਮਝ ਸੀ ਵੀ ਕਿਵੇਂ ਬਦਲੀ। ਇਹਨਾਂ ਨੂੰ ਸਾਰਿਆਂ ਨੂੰ ਤਾਂ ਪਤਾ ਹੀ ਨਹੀਂ ਸਿੱਖੀ ਕੀ ਹੁੰਦੀ ਹੈ। ਇਹ ਤਾਂ ਰੌਲਾ ਹੀ ਪਾਈ ਜਾਂਦੇ ਨੇ ਵਿਦਵਾਨ ਐਵੇਂ ਖਾਮਖਾ ਦਾ। ਇਹਨਾਂ ਨੂੰ ਪਤਾ ਹੀ ਕੁਝ ਨਹੀਂ ਜੋ ਧਰਮ ਬਾਰੇ, ਏਬੀਸੀ ਦਾ ਵੀ ਨਹੀਂ ਪਤਾ ਇਹਨੂੰ ਧਰਮ ਹੁੰਦਾ ਕੀ ਹੈ। ਉਹ ਜਿਹੜਾ ਨੇ ਵਿਗਾੜਿਆ ਉਹ ਬਹੁਤ ਸ਼ਾਤਰ ਨੇ, ਉਹਨਾਂ ਨੂੰ ਪਤਾ ਧਰਮ ਕੀ ਹੁੰਦਾ। ਮਾਲਾ ਲਿਆ ਕੇ ਵੜਤੀ। ਉਹ ਕਿੱਥੇ ਜਪਾ ਜਾਪ ਹੈ ਸਾਡੇ, ਜਿਹੜੇ ਜਪਣਾ ਹੀ ਨਹੀਂ ਹੈ। ਕਿੱਥੇ ਅਨਾਮੇ ਹੈ, ਨਾਮ ਹੀ ਨਹੀਂ ਕੋਈ, ਵੀ ਜਪਣਾ ਕੀ ਹੈ ਜਾਂ ਨਾਮ ਨਹੀਂ ਕੋਈ। ਨਮਸਤਕ ਨਿਰਨਾਮੇ, ਜਿਹਦਾ ਕੋਈ ਨਾਮ ਹੀ ਨਹੀਂ ਉਹ ਜਪਣਾ ਕੀ ਹੈ। ਬਾਵਜੂਦ ਸਭ ਕਾਸੇ ਦੇ ਪਾਤੇ ਉਲਟੇ ਰਸਤੇ। ਨਾਲ ਇਹਨਾਂ ਕੋਲ ਕਿਹੜਾ ਇੰਨਾ ਟਾਈਮ ਹੈ, ਇਹਨਾਂ ਨੇ ਕਰਨਾ ਵੀ ਕੀ, ਗੁਰਦੁਆਰੇ ਜਾਂਦੇ ਨੇ, ਆਪਣੇ ਹੋਰੇ ਕੁਝ ਕਰਕੇ ਮੁੜੇ ਆਉਂਦੇ ਨੇ। ਸਾਰਾ ਸਿਆਸਤ ਤੇ ਖੜੀ ਹੈ ਸਿੱਖੀ, ਕੁਛ ਨਹੀਂ ਹੋਰ। ਗੁਰਦੁਆਰੇ ਜਾਏ ਉੱਥੇ ਵੀ ਸਿਆਸਤ ਹੈ, ਪ੍ਰਧਾਨੀਆਂ ਦੇ ਰੌਲੇ ਨੇ ਜਾਂ ਗੋਲਕ ਦੇ ਰੌਲੇ ਨੇ। ਗੁਰਬਾਣੀ ਦੀ ਕੋਈ ਗੱਲ ਨਹੀਂ ਹੈ, ਚੌਧਰ ਦੀ ਗੱਲ ਹੈ। ਆ ਵਿਦਵਾਨਾਂ 'ਚ ਵੀ ਇਹੀ ਚੌਧਰ ਦੀ ਗੱਲ ਹੈ, ਗੁਰਮੱਤ ਦੀ ਗੱਲ ਕਿਤੇ ਨਹੀਂ ਹੈ। ਇਹ ਰਹਿਤ ਮਰਿਆਦਾ ਦੀ ਗੱਲ ਹੈ, ਰਹਿਤ ਦੀ ਨਹੀਂ ਗੱਲ, ਮਰਿਆਦਾ ਦੀ ਹੈ, ਰਹਿਤ ਦੀ ਤਾਂ ਹੈ ਉਹ ਨਹੀਂ। ਰਹਿਤ ਤਾਂ ਨਾਲ ਲਾ ਲੈਂਦੇ ਨੇ, ਮੇਨ ਗੱਲ ਮਰਿਆਦਾ ਹੈ। ਮਰਿਆਦਾ ਇੱਕੋ ਜਿਹੀ ਨਹੀਂ ਹੈ ਜੀ, ਮਰਿਆਦਾ ਨਹੀਂ ਜੀ ਮੰਨਦੇ ਸੰਤ ਅਕਾਲ ਤਖਤ ਦੀ। ਗੁਰੂ ਘਰ ਤਾਂ ਮਰਿਆਦਾ ਕੋਈ ਹੁੰਦੀ ਹੋ ਨਹੀਂ ਮੰਨਣ ਸੁਆ, ਮਰਿਆਦਾ ਸੰਤਾਂ ਦੀ ਹੁੰਦੀ ਹੈ। ਮਰਿਆਦਾ ਤਾਂ ਸਾਨੂੰ ਵੜਨ ਨਹੀਂ ਦੇਣੀ ਚਾਹੀਦੀ ਸੀ। ਜੇ ਮਰਿਆਦਾ ਅਸੀਂ ਨਾ ਵੜਦੇ, ਸੰਤ ਨਹੀਂ ਸੀ ਵੜ ਸਕਦੇ ਸਾਡੇ 'ਚ। ਜਿੱਦਾਂ ਅਸੀਂ ਮਰਿਆਦਾ ਛੱਡਤੀ, ਸੰਤ ਆਪੇ ਬਾਹਰ ਨਿਕਲ ਜਾਣਗੇ। ਸੰਤਾਂ ਨੂੰ ਸਿੱਖ ਬਣਨਾ ਪੈ ਜਾਊਗਾ ਜਿੱਦਣ ਮਰਿਆਦਾ ਛੱਡਤੀ, ਰਹਿਤ ਤੇ ਆ ਗਏ, ਕੱਲੀ ਗੁਰਬਾਣੀ ਦੇ ਅਰਥਾਂ ਤੇ ਆ ਗਏ। ਇਹ ਰਹਿਤ ਹੈ, ਗੁਰਬਾਣੀ ਅਨੁਸਾਰ ਜੀਵਨ ਜਿਉਣਾ ਰਹਿਤ ਹੈ, ਮਰਿਆਦਾ ਦੀ ਕੋਈ ਲੋੜ ਨਹੀਂ।
ਬਾਣਾ ਬੇਸ਼ੱਕ ਸੰਤ ਚਿੱਟਾ ਪਾਈ ਜਾਣ, ਕੋਈ ਰੌਲਾ ਨਹੀਂ, ਕੋਈ ਗੱਲ ਨਹੀਂ ਪਾਈ ਜਾਣ, ਕੋਈ ਫਰਕ ਨਹੀਂ ਪੈਂਦਾ। ਕਿਸੇ ਨੂੰ ਨਹੀਂ ਨਾਨਕ ਨੇ ਕਿਹਾ ਵੀ ਤੂੰ ਕੇਸ ਰੱਖ ਜਾਂ ਕੁਛ ਕਰ, ਕੁਛ ਨਾ ਕਰ। ਉਹਨੂੰ ਵਿਚਾਰਧਾਰਾ ਬਦਲਤੀ। ਵਿਚਾਰਧਾਰਾ ਦਾ ਰੌਲਾ, ਵਿਚਾਰਧਾਰਾ ਬਦਲ ਦੋ। ਭੇਸ ਕੋਈ ਕੈਸਾ ਹੀ ਰੱਖੇ, ਭੇਸ ਤਾਂ ਇੱਥੇ ਆ ਗਿਆ, ਨਿਆਰੇ ਨਿਆਰੇ ਦੇਸਾਂ ਦੇ ਭੇਸ ਨੇ ਪਏ ਰਹਿਣ, ਭੇਖਾਂ ਦੀ ਕੋਈ ਗੱਲ ਨਹੀਂ। ਕੇਸ ਵੀ ਰੱਖਣ ਦੀ ਕੋਈ ਪਹਿਲੇ ਸ਼ਰਤ ਲਾਉਣ ਦੀ ਸਾਨੂੰ ਲੋੜ ਨਹੀਂ ਹੈ। ਕੋਈ ਮੁੰਡਿਆ, ਕੋਈ ਸੰਨਿਆਸੀ ਹੈ, ਸਾਰੇ ਸਾਰੇ ਨੂੰ ਉਪਦੇਸ਼ ਕੀਤਾ ਹੋਇਆ ਨਾ ਗੁਰਬਾਣੀ ਨੇ ਤਾਂ। ਗੁਰਬਾਣੀ ਨੇ ਮੁਸਲਮਾਨਾਂ ਨੂੰ ਵੀ ਉਪਦੇਸ਼ ਕੀਤਾ, ਇਹ ਥੋੜੀ ਕਿਹਾ ਵੀ ਤੁਸੀਂ ਮੁੱਛਾਂ ਕਿਉਂ ਕਟਾਉਂਦੇ ਹੋ। ਵਿਚਾਰਧਾਰਾ ਬਦਲ ਦੋ, ਜਦ ਵਿਚਾਰਧਾਰਾ ਬਦਲੀ ਜਾਊਗੀ ਫਿਰ ਆਪੇ ਹੀ ਛੱਡ ਦੇਣਗੇ। ਬਾਅਦ ਵਾਲੀ ਗੱਲ ਆਪੇ ਛੱਡਣ ਦੀ ਹੈ। ਵਿਚਾਰਧਾਰਾ ਬਦਲਣ ਨੂੰ ਤੁਹਾਡੇ ਕੋਲ ਹੈ ਕੱਖ ਨਹੀਂ। ਰਹਿਤ ਮਰਿਆਦਾ ਕਹਿੰਦਾ ਉਹ ਦੇਣ ਨੂੰ ਕੀ ਹੈ? ਤੁਸੀਂ ਭਾਂਡੇ ਬਣਾ ਬਣਾ ਰੱਖ ਲਏ, ਪਾਉਣ ਨੂੰ ਕੀ ਹੈ? ਵਿੱਚ ਪਾਓਗੇ ਕੀ? ਪਾਉਣ ਵਾਲੀ ਚੀਜ਼ ਚਾਹੀਦੀ, ਪਹਿਲਾਂ ਵਿੱਚ ਪਾ ਦਿਓ ਕੁਝ, ਲੈਵਲ ਬਾਅਦ ਚ ਲਾ ਲਿਓ। ਜਿਹਦੇ ਵਿੱਚ ਪਾਤਾ ਸੀ ਨਾ ਕੁਛ ਦਸਮ ਪਾਤਸ਼ਾਹ ਨੇ, ਉਹ ਕਹਿੰਦਾ ਮੈਨੂੰ ਅੰਮ੍ਰਿਤ ਛਕਾਓ, ਆਪ ਕਹਿੰਦਾ। ਬੁੱਧੂ ਸ਼ਾਹ ਕਹਿੰਦਾ ਨਾ ਮੈਨੂੰ ਅੰਮ੍ਰਿਤ ਛਕਾ ਦਿਓ। ਦੋ ਜਵਾਈ ਆ, ਦੋ ਮੁੰਡੇ ਸ਼ਹੀਦ ਹੋ ਗਏ ਉਹਦੇ। ਮਜ਼ਾਕ ਦੀ ਗੱਲ ਨਹੀਂ ਹੈ ਕਹਿ ਦੇਣੀ ਚਾਰ ਬੰਦੇ ਘਰ ਦੇ ਸ਼ਹੀਦ ਹੋ ਜਾਣ ਭਵਾਨੀ ਸਾਹਿਬ ਦੇ ਜੰਗ ਦੇ ਵਿੱਚ। ਦੋ ਜਵਾਈ, ਦੋ ਉਹਦੇ ਮੁੰਡੇ, ਚਾਰ ਬੰਦੇ ਸ਼ਹੀਦ ਹੋ ਗਏ। ਕੋਈ ਨਹੀਂ ਉਹਨੂੰ ਪਰਵਾਹ, ਇਸ ਗੱਲ ਦੀ ਨਹੀਂ ਗੱਲ ਪਰਵਾਹ ਕੀਤੀ। ਪਰ ਕਹਿੰਦਾ ਮੈਨੂੰ ਅੰਮ੍ਰਿਤ ਦੇ ਦੇ। ਕਹਿੰਦੇ ਹੋਰ ਕੁਝ ਮੰਗ ਲੈ, ਇਹਦੀ ਤੈਨੂੰ ਲੋੜ ਨਹੀਂ, ਇਹਦੀ ਲੋੜ ਨਹੀਂ। ਉਹ ਕਹਿੰਦਾ ਫਿਰ ਆ ਤਾਂ ਕੰਘਾ ਠੀਕ ਆ, ਵਾਲ ਕਰਦੇ, ਕਹਿੰਦਾ ਫਿਰ ਆ ਵਾਲ ਦੇ ਦੋ, ਦੋ ਕੰਘੇ ਦੇ ਵਾਲ ਦੇ ਦੋ। ਦੇਖੋ ਹੋਰ ਕੁਛ ਨਹੀਂ ਮੰਗਿਆ। ਉਹ ਕਹਿੰਦਾ ਫਿਰ ਤੈਨੂੰ ਮੰਗ ਲੈਣਾ, ਵਾਲ ਲੈ ਲੈ ਲੋ, ਫਿਰ ਤੁਧ ਹੋਰ ਜੇ ਸਿਰ ਦੁੱਖਾਂ ਕੇ ਬਸ ਮੈਂ ਤੈਨੂੰ ਹੀ ਮੰਗ ਲੈਣਾ ਬਸ, ਹੋਰ ਕੀ ਮੰਗਣਾ।
ਮੰਗਣਾ ਦੁੱਖ।
ਦੋ ਵਾਲ ਸੀ, ਦੋ ਲੈ ਲੈ। ਕਹਿੰਦਾ ਇਹ ਠੀਕ, ਯਾਨੀ ਉਹ ਗੱਲ ਮੰਨ ਲਈ ਵੀ ਹਾਂ ਮੈਂ ਠੀਕ ਹਾਂ। ਗੱਲ ਵਿਚਾਰਧਾਰਾ ਨੇ ਸਿਰੇ ਲਾਉਣਾ, ਬਾਣੀ ਨੇ ਸਿਰੇ ਨਹੀਂ ਲਾਉਣਾ, ਬਾਣੀ ਨੇ ਸਿਰੇ ਲਾਉਣਾ। ਭਗਤਾਂ ਦੇ ਭਗਤ ਕਿਆ ਸਿਰੇ ਨਹੀਂ ਲੱਗੇ? ਕਿਆ ਪਾਬੰਦੀ ਲਾਈ ਹੈ ਭਗਤਾਂ ਨੇ ਕਿਤੇ? ਉਹ ਬਾਅਦ ਦੀਆਂ ਗੱਲਾਂ ਨੇ ਪਾਬੰਦੀ ਵਾਲੀ। ਦੋਵੇਂ ਗੁਰੂਆਂ ਨੇ ਨਹੀਂ ਕੋਈ ਪਾਬੰਦੀ ਲਾਈ ਕਿਸੇ ਤੇ, ਦਸਵੇਂ ਨੇ ਅੱਗੇ ਲਾਈ ਹੈ।
ਦੋ ਸੌ ਸਾਲ ਕੀ ਕਰਦੇ ਰਹੇ ਫਿਰ? ਦੋ ਸੌ ਸਾਲ ਤੱਕ ਪਾਬੰਦੀ ਨਹੀਂ ਲਾਈ ਕਿਸੇ ਨੇ ਕੁਝ, ਬਲਕਿ ਜੇ ਆਪਾਂ ਚਲੋ ਵਿੱਚ ਕੱਢ ਦਿੰਦੇ ਹਾਂ ਤੀਹ ਸਾਲ, ਜਾਂ ਸਟਾਰਟ ਹੋਈ ਹੈ ਗੱਲ ਗੁਰੂ ਨਾਨਕ ਨੇ ਕੀਤੀ ਹੈ, ਤੀਹ ਸਾਲ ਜੇ ਕੱਢ ਵੀ ਦਈਏ ਤਾਂ ਵੀ ਦੋ ਸੌ ਚਾਲੀ ਸਾਲ ਬਣਦੇ ਨੇ। ਦਸ ਸਾਲ ਪਹਿਲਾਂ ਹੀ ਉਹਨਾਂ ਨੇ ਅੰਮ੍ਰਿਤ ਛਕਾਇਆ, ਦੋ ਸੌ ਸਾਲ ਕਿੱਥੇ ਗਏ? ਦੋ ਸੌ ਸਾਲ ਕਿਸੇ ਨੇ ਬਾਣੀ ਦੀ ਗੱਲ ਨਹੀਂ ਕੀਤੀ, ਬਾਣੀ ਦੀ ਗੱਲ ਕੀਤੀ। ਭਗਤਾਂ ਨੇ ਬਾਣੀ ਦੀ ਗੱਲ ਨਹੀਂ ਕੀਤੀ, ਬਾਣੀ ਦੀ ਗੱਲ ਕੀਤੀ। ਬਾਣੀ ਦੀ ਛੱਡਤੀ, ਬਾਣੀ ਦੇ ਮਗਰ ਪੈ ਗਏ ਤੁਸੀਂ ਕੱਲੇ ਦੇ। ਬਾਣੇ ਨੇ ਪਾਰ ਨਹੀਂ ਲਾਉਣਾ, ਤਲਵਾਰ ਨੇ ਪਾਰ ਨਹੀਂ ਲਾਉਣਾ, ਤਲਵਾਰ ਨੇ ਝਗੜੇ ਕਰਨੇ ਨੇ ਤੁਹਾਡੇ ਆਪਸ ਵਿੱਚ ਵੀ ਝਗੜੇ ਹੋਣੇ ਨੇ। ਇਹ ਮਾਇਆ ਰੂਪ ਹੈ ਸਾਰਾ। ਤਲਵਾਰ ਤਾਂ ਮਾਇਆ ਦੀ ਹੈ, ਲੋਹੇ ਦੀ ਹੈ। ਨਿਰਾਕਾਰੀ ਖੜਗ ਕਿੱਥੇ ਗਈ? ਗਿਆਨ ਖੜਗ ਦੀ ਗੱਲ ਕਰੋ, ਲੋਹੇ ਦੀ ਛੱਡ ਦਿਓ। ਲੋਹੇ ਦੀ ਲੋੜ ਹੀ ਨਹੀਂ ਤੁਹਾਨੂੰ ਹੈ। ਲੋਹੇ ਦੀ ਜਾਂ ਲੋੜ ਪਊਗੀ, ਹੁਣ ਬਹੁਤ ਕੁਝ ਹੋਰ ਬਣ ਗਿਆ। ਇਹ ਤਾਂ ਛੋਟੀ ਨਾਲ ਵੀ ਸਰਜੂ, ਹੋਰ ਪਿਸਤੌਲ ਬਣ ਗਏ, ਬਥੇਰਾ ਕੁ ਬਣ ਗਿਆ। ਸ਼ਸਤਰ ਹੈ ਨਾ ਹੋਰ ਤੇ ਸ਼ਸਤਰ ਹੈ। ਇਹ ਤਾਂ ਜਾਂ ਤੁਹਾਨੂੰ ਕੋਈ ਗੁਰਮਤਿ ਤੋਂ ਹਟਾਊ ਜਾਂ ਲੋੜ ਪੈਣੀ ਹੈ ਵੀ ਅਸੀਂ ਬੋਲਣ ਨਹੀਂ ਦੇਣੀ, ਗੁਰਮਤਿ ਪੜ੍ਹਨ ਨਹੀਂ ਦੇਣੀ, ਤੇ ਜਾਂ ਲੋੜ ਹੈ ਡਿਫੈਂਸ ਵਾਸਤੇ ਲੋੜ ਹੈ ਹਥਿਆਰ ਦੀ। ਸਾਨੂੰ ਹਮਲਾ ਕਰਨ ਵਾਸਤੇ ਥੋੜੀ ਲੋੜ ਹੈ, ਅਸੀਂ ਹਮਲਾਵਰ ਹੈਗੇ ਹੀ ਨਹੀਂ। ਆ ਸਾਡਾ ਕੀ ਕੰਮ? ਦੁਰੰਤ, ਦੁਰੰਤ ਦਾ ਨਾਸ਼ ਕਰਨਾ, ਦੂਰੀ ਮਿਟਾਉਣੀ ਸਾਰਿਆਂ ਦੇ ਮਨ ਦੀ ਗੱਲ। ਦਾਤਾ ਦੁਰੰਤ ਪਹਿਲਾਂ ਕੌਣ ਹੈ? ਪਰਮੇਸ਼ਰ ਹੈ। ਪਰਮੇਸ਼ਰ ਖਾਲਸਾ ਹੈ। ਤੇ ਹੁਣ ਦਾਤਾ ਦੁਰੰਤ ਕੌਣ ਹੈ? ਆ ਹੁਣ ਵਾਲਾ ਖਾਲਸਾ। ਜੇ ਦਾਤਾ ਦੁਰੰਤ ਖਾਲਸਾ ਨਹੀਂ ਤਾਂ ਖਾਲਸਾ ਹੀ ਹੈ ਨਹੀਂ ਇਹ। ਜੇ ਖਾਲਸਾ ਤਾਂ ਖਾਲਸੇ ਦਾ ਝੰਡਾ ਬਰਦਾਰ ਹੈ ਇਹ। ਜੇ ਝੰਡਾ ਬਰਦਾਰ ਹੈ ਤਾਂ ਅੱਜ ਦਾਤਾ ਦੁਰੰਤ ਇਹ ਹੈ। ਸਾਡੀ ਜ਼ਿੰਮੇਵਾਰੀ ਹੈ ਦਾਤਾ ਦੁਰੰਤ ਵਾਲਾ ਕੰਮ ਕਰਨ ਦੀ। ਜੇ ਇਹ ਕੰਮ ਨਹੀਂ ਤਾਂ ਸਿੱਖ ਹੀ ਨਹੀਂ ਅਸੀਂ ਹੈਗੇ ਬਿਲਕੁਲ। ਇਹੀ ਕੰਮ ਕੀਤਾ ਭਗਤਾਂ ਨੇ, ਇਹੀ ਕੰਮ ਕੀਤਾ ਗੁਰੂਆਂ ਨੇ, ਉਹੀ ਕੰਮ ਕਰਨਾ ਪਊ ਜੋ ਉਹਨਾਂ ਨੇ ਕੀਤਾ ਹੈ। ਤੇ ਨਹੀਂ ਸਿੱਖੀ ਤੋਂ ਬਾਹਰ ਨਿਕਲ ਜਾਓ, ਜਿੱਥੇ ਕੰਮ ਨਹੀਂ ਹੁੰਦਾ ਬਾਹਰ ਨਿਕਲ ਜਾਓ, ਪਿੱਛੇ ਹਟ ਜਾਓ। ਸਿੱਖ ਰਹੋ, ਕੋਈ ਗੱਲ ਨਹੀਂ, ਲੀਡਰੀ ਤੋਂ ਪਿੱਛੇ ਹਟ ਜਾਓ। ਇਹ ਜਿਹੜੀ ਲੀਡਰੀ ਹੈ ਨਾ, ਰੌਲੇ ਪਾਉਣੇ ਤੇ ਪਿੱਛੇ ਹਟ ਕੇ ਚੁੱਪ ਕਰਕੇ ਸਿੱਖ ਬਣਨ ਦੀ ਕੋਸ਼ਿਸ਼ ਕਰੋ। ਰੌਲਿਆਂ ਨੂੰ ਛੱਡ ਕੇ ਸਿੱਖੀ ਧਾਰਨ ਕਰਨ ਦੀ ਗੱਲ ਕਰੋ, ਇੱਧਰ ਨੂੰ ਜਾਓ, ਗੁਰਬਾਣੀ ਨੂੰ ਸਮਝ ਕੇ ਗੁਰਬਾਣੀ ਤੇ ਜੀਵਨ ਬਣਾਓ। ਕੀ ਲੈਣਾ ਕੈਲੰਡਰਾਂ ਫਲੰਡਰਾਂ ਤੇ ਤੁਸੀਂ ਕੀ ਲੈਣਾ? ਕੈਲੰਡਰਾਂ ਦੀ ਗੱਲ ਕੀਤੀ ਹੋਈ ਹੈ ਦਸਮ ਪਾਤਸ਼ਾਹ ਨੇ।
ਉਹਨਾਂ ਨੇ ਜਿਹੜੀ ਥਿਤ ਲਿਖੀ ਹੋਈ ਹੈ, ਜਦ ਪੂਰਾ ਕੀਤਾ, ਰਾਮ ਅਵਤਾਰ ਲਿਖਿਆ ਹੋਇਆ, ਭਾਦਰ ਵਿਸ਼ੁਦੀ ਅਸ਼ਟਮੀ ਰੱਬ ਬਾਰਾ, ਕਿਉਂਕਿ ਉਹਨਾਂ ਕੈਲੰਡਰ ਉਹੀ ਬਣਾ ਲੈਂਦੇ ਜੇ ਲੋੜ ਹੁੰਦੀ, ਉਹ ਨਹੀਂ ਸੀ ਬਣਾ, ਤੁਸੀਂ ਜ਼ਿਆਦਾ ਸਿਆਣੇ ਹੋ। ਭਾਦਰ ਵਿਸ਼ੁਦੀ ਅਸ਼ਟਮੀ ਰੱਬ ਬਾਰਾ, ਤੀਰ ਸਤਦਰਮ ਗ੍ਰੰਥ ਸੁਧਾਰਾ। ਕੈਲੰਡਰ ਤਾਂ ਉਹਨਾਂ ਨੇ ਇਹ ਮੰਨਿਆ ਹੋਇਆ, ਤੁਸੀਂ ਕੈਲੰਡਰ ਤੇ ਕੀ ਲੈਣਾ? ਅਲੱਗ ਕਰ ਰਹੇ ਨੇ, ਅਲੱਗ ਪਛਾਣ, ਅਲੱਗ ਪਛਾਣ ਕਰਕੇ ਅਲੱਗੇ ਰਹਿ ਜਾਓਗੇ। ਅਸੀਂ ਇੱਕ ਕਰਨਾ ਸਾਰਿਆਂ ਨੂੰ, ਅਲੱਗ ਨਹੀਂ ਹੋਣਾ। ਜਿਹੜਾ ਅਲੱਗ ਹੋਣਾ ਅਲੱਗ ਹੋ ਜਾਓ ਤੁਸੀਂ, ਤੁਸੀਂ ਹੋ ਜਾਓ ਅਲੱਗ ਜਿਹਨੇ ਹੋਣਾ, ਅਸੀਂ ਤਾਂ ਹੋਣਾ ਨਹੀਂ। ਅਸੀਂ ਤਾਂ ਸਾਰਿਆਂ ਨੂੰ ਜੋੜਨਾ, ਅਲੱਗ ਨਹੀਂ ਹੋਣਾ ਕਿਸੇ ਤੇ। ਅਲੱਗ ਹੋਇਆ ਇਕੱਲਾ ਰਹਿ ਜਾਂਦਾ ਹੁੰਦਾ, ਅਲੱਗ ਹੋ ਕੇ ਆਏ ਹੋਏ, ਕੱਢੇ ਹੋਏ ਉੱਥੋਂ ਸੱਚਖੰਡ ਤੋਂ। ਇਹ ਅਲੱਗ ਵਾਲੇ ਨੇ ਜਿਹੜੇ ਸੱਚਖੰਡ ਤੋਂ ਕੱਢੇ ਹੋਏ ਨੇ। ਵੀ ਤਾਂ ਹੀ ਅੱਡ ਹੋਣਾ, ਜਿਵੇਂ ਪਿਓ ਨੂੰ ਕਹਿੰਦਾ ਪੁੱਤ ਅੱਡ ਹੋਣਾ, ਉਹ ਇਕੱਲਾ ਹੀ ਰਹਿ ਜਾਂਦਾ। ਇਕੱਲੇ ਰਹਿ ਜਾਓਗੇ ਤੁਸੀਂ ਅੱਡ ਹੋ ਕੇ, ਤੁਹਾਡੇ ਨਾਲ ਕਿਸੇ ਨਹੀਂ ਜੁੜਨਾ, ਨਾ ਤੁਸੀਂ ਜੋੜ ਸਕਦੇ, ਤੁਸੀਂ ਤਾਂ ਆਪਸ ਵਿੱਚ ਹੀ ਜੁੜ ਨਹੀਂ ਰਹਿ ਸਕਦੇ। ਜਿਹੜੇ ਆਪਸ ਵਿੱਚ ਹੀ ਨਹੀਂ ਜੁੜ ਕੇ ਰਹਿ ਸਕਦੇ, ਦੂਏ ਨੂੰ ਉਹਨਾਂ ਨੇ ਸੁਆਹ ਜੋੜਨਾ। ਉਹ ਅਗਰ ਸੱਤ ਪਈ ਅੱਠ ਚੁੱਲ੍ਹੇ, ਤੁਹਾਡੇ ਦਾ ਸੱਤ ਪਈ ਅੱਠ ਚੁੱਲ੍ਹੇ, ਅੱਠਵਾਂ ਆਏ ਗਏ ਦਾ। ਕਿੰਨੀ ਕੁ ਤੁਹਾਡੀ ਆਬਾਦੀ ਹੈ, ਕਿੰਨੇ ਤੁਹਾਡੇ ਦਲ ਬਣੇ ਫਿਰਦੇ ਨੇ, ਕਿੰਨੇ ਤੁਹਾਡੇ ਗਰੁੱਪ ਨੇ, ਕਿੰਨੀਆਂ ਤੁਹਾਡੀਆਂ ਪਾਰਟੀਆਂ ਨੇ। ਤੁਸੀਂ ਕਿਸੇ ਨੂੰ ਨਾਲ ਜੋੜ ਲਓਗੇ? ਆਪ ਹੀ ਜੁੜ ਕੇ ਦਿਖਾਓ ਤੁਸੀਂ ਪਹਿਲਾਂ, ਆਪ ਜੁੜ ਕੇ ਦਿਖਾਓ। ਜਦੋਂ ਆਪ ਜੁੜ ਗਏ ਨਾ, ਉਦੋਂ ਤੁਸੀਂ ਕਿਸੇ ਨੂੰ ਵੀ ਜੋੜ ਲਓਗੇ। ਜੇ ਆਪ ਨਹੀਂ ਜੁੜ ਸਕਦੇ, ਕਿਸੇ ਨੂੰ ਨਹੀਂ ਜੋੜ ਸਕਦੇ ਤੁਸੀਂ। ਤੁਸੀਂ ਨਹੀਂ ਕਿਸੇ ਨੂੰ ਜੋੜ ਸਕਦੇ। ਭੁੱਲ ਜਾਓ ਇਹ ਗੱਲ ਵੀ ਜੋੜ ਲਓਗੇ। ਹਾਂ, ਹੋਰ ਪਾਰਟੀਆਂ ਬਣ ਜਾਣਗੀਆਂ ਦਿਨ ਪਰ ਦਿਨ, ਵਧੇ ਜਾਣਗੀਆਂ, ਇਹ ਬਿਮਾਰੀ ਵਧੂ ਹੈ ਵਧੂ, ਘਟਣੀ ਨਹੀਂ ਹੈ।